ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤਾਂ ਨੂੰ ਜਿਵੇਂ ਪਤਾ ਹੈ ਜੀ, ਧੰਨ ਬਾਬਾ ਸ਼੍ਰੀ ਚੰਦ ਜੀ ਦਾ ਜਨਮ ਦਿਹਾੜਾ ਇੱਕ ਸਤੰਬਰ ਨੂੰ ਆ ਰਿਹਾ ਹੈ। ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਹੈ ਕਿ ਬਾਬਾ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਹੋ ਕੇ ਜਿੰਨੇ ਕੁ ਦਿਨ ਬਚੇ ਹਨ, ਲਗਭਗ ਗਿਆਰਾਂ ਬਾਰਾਂ ਦਿਨ ਬਚੇ ਨੇ, ਉਨੇ ਕੁ ਦਿਨ ਬਾਬਾ ਜੀ ਦੇ ਜੀਵਨ ਦੇ ਨਾਲ ਸੰਬੰਧਿਤ ਜਿਹੜੀਆਂ ਜਨਮ ਸਾਖੀਆਂ ਨੇ, ਉਹ ਆਪ ਜੀ ਦੇ ਨਾਲ ਸਾਂਝੀਆਂ ਕੀਤੀਆਂ ਜਾਣ ਜੀ। ਉਸੇ ਹੀ ਸੰਬੰਧ ਦੇ ਵਿੱਚ ਅੱਜ ਅਸੀਂ ਪਹਿਲੀ ਜਨਮ ਸਾਖੀ ਆਪ ਸਭ ਸੰਗਤਾਂ ਦੇ ਨਾਲ ਸਾਂਝੀ ਕਰ ਰਹੇ ਹਾਂ। ਆਪ ਸਭ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਜੀ, ਇਹ ਸਾਖੀ ਆਪ ਸਰਵਣ ਕਰਕੇ ਹੋਰਨਾਂ ਸੰਗਤਾਂ ਦੇ ਅੱਗੇ ਸ਼ੇਅਰ ਕੀਤੀ ਜਾਵੇ। ਧੰਨ ਬਾਬਾ ਸ਼੍ਰੀ ਚੰਦ ਜੀ ਦਾ ਜਨਮ ਜਿਹੜਾ ਹੈ, ਉਹ ਸੁਲਤਾਨਪੁਰ ਲੋਧੀ ਵਿਖੇ ਹੁੰਦਾ ਹੈ। ਬਚਪਨ ਉਹਨਾਂ ਦਾ ਉੱਥੇ ਹੀ ਬੀਤਦਾ ਹੈ ਸੁਲਤਾਨਪੁਰ ਲੋਧੀ ਵਿਖੇ। ਭੂਆ ਜੀ ਬੇਬੇ ਨਾਨਕੀ ਜੀ, ਮਾਤਾ ਸੁਲੱਖਣੀ ਜੀ ਘਰ ਦੇ ਵਿੱਚ ਉਹਨਾਂ ਦੀ ਪਾਲਣਾ ਪੋਸ਼ਣਾ ਕਰਦੇ ਨੇ। ਇੱਕ ਦਿਨ ਬੇਬੇ ਨਾਨਕੀ ਜੀ ਤੇ ਮਾਤਾ ਸੁਲੱਖਣੀ ਜੀ ਵਿਹੜੇ ਦੇ ਵਿੱਚ ਬਾਹਰ ਕੰਮ ਕਰਦੇ ਪਏ ਸੀ ਤੇ ਦਰਵਾਜ਼ੇ ਤੇ ਕੋਈ ਮੰਗਤਾ ਆਉਂਦਾ ਹੈ ਮੰਗਣ ਵਾਸਤੇ, ਉਹ ਆਵਾਜ਼ ਦਿੰਦਾ ਹੈ ਤੇ ਬੇਬੇ ਨਾਨਕੀ ਜੀ ਤੇ ਮਾਤਾ ਸੁਲੱਖਣੀ ਜੀ ਆਪਣੇ ਕੰਮ ਦੇ ਵਿੱਚ ਰੁੱਝੇ ਹੋਏ ਸੀ, ਉਹਨਾਂ ਨੇ ਆਵਾਜ਼ ਨਾ ਸੁਣੀ। ਅੰਦਰੋਂ ਧੰਨ ਬਾਬਾ ਸ਼੍ਰੀ ਚੰਦ ਜੀ ਨੇ ਦੇਖਿਆ ਕਿ ਬਾਹਰ ਕੋਈ ਮੰਗਣ ਆਇਆ ਹੈ। ਅਜੇ ਛੋਟੀ ਅਵਸਥਾ, ਬਾਲ ਅਵਸਥਾ, ਉਹਨਾਂ ਦੀ ਛੋਟੀ ਉਮਰ। ਉਹ ਛੋਟੇ ਛੋਟੇ ਪੈਰਾਂ ਦੇ ਨਾਲ ਚੱਲ ਕੇ ਬਾਹਰ ਆਉਂਦੇ ਨੇ, ਵਿਹੜੇ ਦੇ ਵਿੱਚੋਂ ਚੱਲ ਕੇ ਆਉਂਦੇ ਦਰਵਾਜ਼ੇ ਤੇ ਪਹੁੰਚਦੇ ਨੇ। ਮੰਗਣ ਵਾਲੇ ਨੇ ਜਦੋਂ ਵੇਖਿਆ ਹੈ, ਬਾਬਾ ਸ਼੍ਰੀ ਚੰਦ ਜੀ ਦੇ ਚਿਹਰੇ ਦਾ ਦਰਸ਼ਨ ਕੀਤੇ ਉਹਨਾਂ ਨੇ। ਚਿਹਰੇ ਦੇ ਦਰਸ਼ਨ ਕਰਕੇ ਉਹ ਮੰਗਤਾ ਜਿਹੜਾ ਮੰਗਣ ਵਾਲਾ ਹੈ, ਉਹ ਗਦ-ਗਦ ਹੋ ਜਾਂਦਾ ਹੈ। ਬਾਬਾ ਜੀ ਵੇਖਦੇ ਕਿ ਕੋਈ ਮੰਗਣ ਆਇਆ ਹੈ, ਵਾਪਸ ਅੰਦਰ ਜਾਂਦੇ ਨੇ। ਅੰਦਰ ਛੋਲਿਆਂ ਦੀ ਬੋਰੀ ਪਈ ਸੀ, ਉਹਦੇ ਵਿੱਚ ਇੱਕ ਮੁੱਠ ਭਰ ਕੇ ਲਿਆਉਂਦੇ ਨੇ ਤੇ ਮੁੱਠ ਭਰ ਕੇ ਜਦੋਂ ਵਾਪਸ ਆਉਂਦੇ ਨੇ ਉਹ ਮੰਗਤੇ ਦੇ ਕੋਲ ਉਹਦੀ ਝੋਲੀ ਦੇ ਵਿੱਚ ਪਾਉਣ ਵਾਸਤੇ, ਜਦੋਂ ਝੋਲੀ ਦੇ ਵਿੱਚ ਉਹ ਮੁੱਠ ਛੋਲਿਆਂ ਦੀ ਪਾਉਂਦੇ ਨੇ ਤਾਂ ਉਹ ਛੋਲਿਆਂ ਦੀ ਮੁੱਠ ਨਹੀਂ, ਉਹ ਹੀਰੇ ਜਵਾਹਰਾਤ ਦੀ ਮੁੱਠ ਸੀ। ਜਦੋਂ ਮੰਗਤੇ ਨੇ ਵੇਖਿਆ ਨਾ ਕਿ ਮੇਰੀ ਝੋਲੀ ਦੇ ਵਿੱਚ ਹੀਰੇ ਜਵਾਹਰਾਤ ਪਾਏ ਜਾ ਰਹੇ ਨੇ, ਤਾਂ ਮੰਗਤੇ ਨੇ ਆਖਿਆ ਕਿ ਇਹ ਸਾਨੂੰ ਨਹੀਂ ਚਾਹੀਦਾ। ਉਹ ਘਬਰਾ ਗਿਆ ਥੋੜਾ। ਜਦੋਂ ਇਦਾਂ ਦੀਆਂ ਗੱਲਾਂ ਉਹ ਮੰਗਤਾ ਧੰਨ ਬਾਬਾ ਸ਼੍ਰੀ ਚੰਦ ਜੀ ਦੇ ਨਾਲ ਕਰਦਾ ਪਿਆ ਸੀ ਸੰਗਤ ਜੀ, ਤੇ ਬੇਬੇ ਨਾਨਕੀ ਜੀ ਤੇ ਮਾਤਾ ਸੁਲੱਖਣੀ ਜੀ ਆਉਂਦੇ ਨੇ, ਵੇਖਦੇ ਨੇ ਕਿ ਬਾਬਾ ਸ਼੍ਰੀ ਚੰਦ ਜੀ ਕਿਹਦੇ ਨਾਲ ਗੱਲਾਂ ਕਰਦੇ ਪਏ ਨੇ। ਜਦੋਂ ਆ ਕੇ ਵੇਖਦੇ ਮੰਗਤਾ ਖੜਾ ਹੈ ਤੇ ਮੰਗਤੇ ਦੀ ਝੋਲੀ ਦੇ ਵਿੱਚ ਹੀਰੇ ਜਵਾਹਰਾਤ ਨੇ। ਤੇ ਬੇਬੇ ਨਾਨਕੀ ਜੀ ਪੁੱਛਦੇ, ਪੁੱਤਰ ਜੀ, ਤੁਸੀਂ ਇਹ ਕਿੱਥੋਂ ਲਿਆਂਦੇ ਨੇ? ਤੇ ਬਾਬਾ ਜੀ ਨੇ ਫਿਰ ਇਸ਼ਾਰਾ ਕੀਤਾ ਕਿ ਅੰਦਰ ਜਿਹੜੀ ਛੋਲਿਆਂ ਦੀ ਬੋਰੀ ਪਈ ਆ, ਉਹਦੇ ਵਿੱਚੋਂ ਲਿਆਂਦੇ ਨੇ।
ਇਸ ਤਰ੍ਹਾਂ ਬਾਬਾ ਸ਼੍ਰੀ ਚੰਦ ਜੀ ਬਚਪਨ ਤੋਂ ਹੀ ਮਹਾਨ ਕਰਾਮਾਤੀ, ਮਹਾਨ ਰਿੱਧੀਆਂ ਸਿੱਧੀਆਂ ਦੇ ਉਹ ਮਾਲਕ ਸੀ। ਮੰਗਤੇ ਨੂੰ ਫਿਰ ਬੇਬੇ ਸ਼੍ਰੀ ਬੇਬੇ ਨਾਨਕੀ ਜੀ ਨੇ ਆਖਿਆ ਕਿ ਇਹ ਤੁਹਾਡੇ ਵਾਸਤੇ ਹੈ। ਤੇ ਕਈ ਥਾਂ ਤੇ ਇਹ ਵੀ ਲਿਖਿਆ ਮਿਲਦਾ ਹੈ ਕਿ ਬੇਬੇ ਨਾਨਕੀ ਜੀ ਨੇ ਪੁੱਛਿਆ ਕਿ ਇਹ ਤੁਸੀਂ ਕਿਉਂ ਕੀਤਾ, ਤਾਂ ਬਾਬਾ ਸ਼੍ਰੀ ਚੰਦ ਜੀ ਨੇ ਅੱਗੋਂ ਜਵਾਬ ਦਿੱਤਾ ਕਿ ਜਿਹੜਾ ਗੁਰੂ ਨਾਨਕ ਦੇਵ ਜੀ ਦੇ ਦਰ ਤੇ ਆ ਗਿਆ, ਘਰ ਆ ਗਿਆ ਮੰਗਣ ਵਾਸਤੇ, ਤਾਂ ਉਸ ਨੂੰ ਇਸ ਦਰ ਤੋਂ ਇੰਨੀ ਕੁ ਖੈਰਾਤ ਮਿਲ ਜਾਵੇ ਕਿ ਉਹ ਹੋਰ ਦਰ ਤੇ ਜਾ ਕੇ ਮੰਗੇ ਨਾ। ਇਹ ਵੀ ਲਿਖਿਆ ਮਿਲਦਾ ਹੈ ਕਿ ਬਾਬਾ ਸ਼੍ਰੀ ਚੰਦ ਜੀ ਨੇ ਉੱਥੇ ਇਹ ਬਚਨ ਕੀਤੇ ਨੇ। ਬੇਬੇ ਨਾਨਕੀ ਜੀ ਨੇ ਆਖਿਆ ਕਿ ਤੁਸੀਂ ਇੱਥੋਂ, ਇਹ ਤੁਹਾਡੀ ਖੈਰਾਤ ਹੈ, ਤੁਹਾਡੀ ਅੱਜ ਤੋਂ ਬਾਅਦ ਗਰੀਬੀ ਦੂਰ ਹੋ ਗਈ। ਉਹ ਮੰਗਤਾ ਆਨੰਦ ਪ੍ਰਸੰਨ ਚਿੱਤ ਹੋ ਕੇ ਬੇਬੇ ਨਾਨਕੀ ਜੀ ਦੇ ਘਰ ਤੋਂ ਵਾਪਸ ਮੁੜਦਾ ਹੈ। ਇਸ ਤਰ੍ਹਾਂ ਧੰਨ ਬਾਬਾ ਸ਼੍ਰੀ ਚੰਦ ਜੀ ਸਾਧ ਸੰਗਤ ਜੀ ਛੋਟੀ ਅਵਸਥਾ ਤੋਂ ਹੀ ਦਇਆ ਦੇ, ਮਿਹਰ ਦੇ ਘਰ ਸਨ ਸਾਧ ਸੰਗਤ ਜੀ। ਉਹਨਾਂ ਦੇ ਘਰਾਂ ਤੋਂ ਆ ਘਰ ਤੋਂ ਅੱਜ ਵੀ ਦਇਆ ਮਿਹਰ ਦਾ ਮੀਂਹ ਵਰਦਾ ਹੈ। ਅੱਜ ਵੀ ਜੇ ਅਸੀਂ ਨਿਮਾਣੇ ਹੋ ਕੇ ਉਹਦੇ ਦਰ ਤੇ ਆਈਏ ਤਾਂ ਸਾਧ ਸੰਗਤ ਜੀ ਸਾਡੀਆਂ ਵੀ ਝੋਲੀਆਂ ਜਿਹੜੀਆਂ ਨੇ ਉਹ ਇਸ ਦਰ ਤੋਂ ਭਰ ਜਾਂਦੀਆਂ ਨੇ। ਸੋ ਇਹ ਸਾਖੀ ਸਾਧ ਸੰਗਤ ਜੀ ਆਪ ਸਭ ਸੰਗਤਾਂ ਦੇ ਨਾਲ ਸਾਂਝੀ ਕੀਤੀ। ਹੋਰ ਜਿਹੜੀਆਂ ਵੀ ਜਨਮ ਸਾਖੀਆਂ ਬਾਬਾ ਸ਼੍ਰੀ ਚੰਦ ਜੀ ਦੇ ਨਾਲ ਸੰਬੰਧਿਤ ਨੇ, ਉਹ ਆਪ ਸਭ ਸੰਗਤਾਂ ਨੂੰ ਜਿਉਂ-ਜਿਉਂ ਕੋਸ਼ਿਸ਼ ਕਰਾਂਗੇ ਕਿ ਹਰ ਰੋਜ਼ ਆਪ ਸੰਗਤਾਂ ਦੇ ਸਾਂਝੀ ਕੀਤੀ ਜਾਵੇ। ਆਪ ਸਭ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਜੀ, ਇਹ ਵੀਡੀਓ ਹੋਰ ਅਗਾਂਹ ਸੰਗਤਾਂ ਤੱਕ ਪਹੁੰਚਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।